ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਇੱਕ ਪਾਸੇ ਕੇਸ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਜਿਹੜੀਆਂ ਦਲੀਲਾਂ, ਜਿਹੜੇ ਦਾਅਵੇ ਉਹਨਾਂ ਨੇ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਿਆਂ ਦਿੱਤੇ ਸੀਗੇ, ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੀ ਸਥਿਤੀ ਲਗਾਤਾਰ ਨਿੱਘਰਦੀ ਪਈ ਹੈ। ਅੰਦਰ ਖਾਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਪ੍ਰਤਾਪ ਸਿੰਘ ਬਾਜਵਾ ਘਿਰੇ ਨਜ਼ਰ ਆ ਰਹੇ ਨੇ ਔਰ ਕਾਂਗਰਸ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਵੀ ਇੱਧਰ ਉੱਧਰ ਤਿੱਤਰ ਬਿੱਤਰ ਨਜ਼ਰ ਆ ਰਹੇ ਹੈ। ਆਖਿਰ ਇਹਦਾ ਕਾਰਨ ਕੀ ਹੈ ਔਰ ਕਾਂਗਰਸ ਪਾਰਟੀ ਦਾ ਭਵਿੱਖ ਕੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜੀ ਸਥਿਤੀ ਪ੍ਰਤਾਪ ਸਿੰਘ ਬਾਜਵਾ ਦੀ ਬਣੀ ਹੁਣ ਤੱਕ ਆਉਂਦੇ ਆਉਂਦੇ ਆ, ਖੈਰ ਅੱਜ ਵੀ ਤਰੀਕ ਸੀ, ਇਹੋ ਜਿਹੀ ਸਥਿਤੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ? ਹੁਣ ਕੀ ਹੋਣ ਵਾਲਾ ਉਹਨਾਂ ਨਾਲ?
ਦੇਖੋ, ਇਕੱਲੇ ਬਾਜਵਾ ਨਾਲ ਨਹੀਂ, ਕਿਉਂਕਿ ਕਾਂਗਰਸ ਸਾਰੀ ਘਿਰ ਗਈ ਆ। ਗੱਲ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਜਦੋਂ ਤੁਹਾਡਾ ਸੈਨਾਪਤੀ ਘਿਰ ਜੇ ਤੇ ਫਿਰ ਤੁਹਾਡੀ ਸਾਰੀ ਸੈਨਾ ਜਿਹੜੀ ਹੈ ਨਾ ਪਿਛਲੀ ਹਤਾਸ਼ ਤੇ ਨਿਰਾਸ਼ ਹੋ ਜਾਂਦੀ ਹੈ। ਹੋਇਆ ਕੀ ਹੈ, ਹੁਣ ਆਪਾਂ ਸ਼ਤਰੰਜ ਦੀ ਜਿਵੇਂ ਖੇਡਦੇ ਹਾਂ ਤੇ ਸ਼ਹਿ ਔਰ ਮਾਤ ਦਾ ਖੇਡ ਹੁੰਦਾ। ਜੇ ਉਹਦੇ 'ਚ ਤੁਹਾਡਾ ਰਾਜਾ ਘਿਰ ਗਿਆ ਤੇ ਫਿਰ ਪਿਛਲੇ ਭਾਵੇਂ ਪਿਆਦੇ ਹੋਣ, ਊਂਠ ਹੋਵੇ, ਘੋੜਾ ਹੋਵੇ, ਉਹਦਾ ਕੋਈ ਰਹਿੰਦਾ ਨਹੀਂ ਮਤਲਬ। ਰਾਜਾ ਬਚਾਉਣਾ ਜ਼ਰੂਰੀ ਹੋ ਜਾਂਦਾ। ਲੇਕਿਨ ਹੋਇਆ ਕੀ ਹੈ, ਕਾਂਗਰਸ ਪਾਰਟੀ ਨੂੰ ਇਹ ਉਮੀਦ ਹੀ ਨਹੀਂ ਹੈਗੀ ਸੀ ਕਿ ਇਹ ਬੱਤੀ ਵਾਲਾ ਬਿਆਨ ਉਹਨਾਂ ਦੇ ਭਾਰੀ ਪੈ ਜਾਊਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਬਾਜਵਾ ਨੇ ਬਿਆਨ ਦਿੱਤਾ, ਜਿਵੇਂ aam admi party ਨੇ ਹੱਲਾ ਬੋਲਿਆ ਔਰ ਪੂਰੀ ਤਰ੍ਹਾਂ ਘੇਰਿਆ, ਨਾ ਕੇਵਲ ਉਹਨਾਂ ਨੇ ਉਹਨੂੰ ਕਾਨੂੰਨੀ ਪਚੜੇ 'ਚ ਘੇਰਿਆ, ਐਫ ਆਈ ਆਰ ਲੌਜ ਕੀਤੀ ਹੈ, ਨਾ ਦੂਜੇ ਪਾਸੇ ਜਿਵੇਂ ਪੰਜਾਬ aam admi party ਦੇ ਪ੍ਰਧਾਨ ਅਮਨ ਅਰੋੜਾ ਨੇ ਅਗਰੈਸਿਵ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ 'ਤੇ ਹਮਲੇ ਬੋਲੇ ਆ, ਉਹ ਸਿਆਸਤ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆ। ਟਰਨਿੰਗ ਪੁਆਇੰਟ ਦਾ ਕਹਿਣ ਦਾ ਮਤਲਬ ਇਹ ਹੈਗਾ ਕਿ ਕਾਂਗਰਸ ਦੇ ਜਿਹੜੇ ਵਿਧਾਨ ਸਭਾ 'ਚ ਨੇ ਨੇਤਾ ਪ੍ਰਤੀਪੱਖ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਵਿਰੋਧੀ ਦਲ ਦੇ ਨੇਤਾ ਨੇ ਪ੍ਰਤਾਪ ਬਾਜਵਾ, ਉਹਨਾਂ ਕੋਲ ਕੋਈ ਰਸਤਾ ਹੀ ਨਹੀਂ ਬਚਿਆ। ਉਹ ਹਾਈ ਕੋਰਟ ਚਲੇ ਗਏ ਕਾਨੂੰਨੀ ਤਰੀਕੇ ਬਈ ਮੈਨੂੰ ਜੇਲ੍ਹ ਨਾ ਜਾਣਾ ਪਵੇ, ਫਟਾਫਟ ਜ਼ਮਾਨਤ ਵਾਲੇ ਪਾਸੇ ਹੋ ਗਏ, ਕੁਐਸ਼ਿੰਗ ਵਾਲੇ ਪਾਸੇ ਹੋ ਗਏ, ਲੇਕਿਨ ਸਿਆਸੀ ਤੌਰ ਦੇ ਉੱਤੇ ਉਹ ਉਹਨਾਂ ਦੇ ਹੱਥ ਪੈਰ ਬੰਨੇ ਗਏ। ਹੁਣ ਉਸ ਤੋਂ ਬਾਅਦ ਤਾਂ ਚਲੋ ਇੱਥੇ ਤੱਕ ਦਾ ਤਾਂ ਇੰਸੀਡੈਂਟ ਨਿਕਲ ਗਿਆ, ਜਿਹੜਾ ਬਾਅਦ ਦੇ ਵਿੱਚ ਸਿੱਖ ਫਾਰ ਜਸਟਿਸ ਦੇ ਅੱਤਵਾਦੀ ਜਿਹਨੂੰ ਭਾਰਤ ਸਰਕਾਰ ਨੇ ਐਲਾਨਿਆ ਹੋਇਆ ਗੁਰਪਤਵੰਤ ਸਿੰਘ ਪੰਨੂ, ਜਦੋਂ ਉਹਨੇ ਬਿਆਨ ਜਾਰੀ ਕੀਤਾ ਕਿ ਹਾਂ ਅਸੀਂ ਇਸ ਬਾਜਵੇ ਦੇ ਬਿਆਨ ਦਾ ਸਮਰਥਨ ਕਰਦੇ ਹਾਂ ਕਿ ਬੰਬ ਪੰਜਾਬ 'ਚ ਹੈਗੇ ਬੱਤੀ ਬੰਬ, ਇਹਦੇ ਨਾਲ ਕਾਂਗਰਸ ਹੋਰ ਬੈਕਫੁੱਟ 'ਤੇ ਚਲੀ ਗਈ। ਬੇਸਿਕ ਧਿਆਨ ਨਾਲ ਚੀਜ਼ ਨੂੰ ਸਮਝੋ, ਕਾਂਗਰਸ ਹਮੇਸ਼ਾ ਸੱਤਾ 'ਚ ਆਈ ਹੈ ਸ਼ਹਿਰੀ ਵਰਗ ਦੀਆਂ ਵੋਟਾਂ ਨਾਲ।
ਪੰਜਾਬ ਦੇ ਸ਼ਹਿਰੀ ਖੇਤਰ ਦੀਆਂ ਜਿਹੜੀਆਂ ਵੋਟਾਂ ਹੈਗੀਆਂ, ਇੱਥੇ ਦਾ ਵਪਾਰੀ ਹੈ, ਇੱਥੇ ਦਾ ਹਿੰਦੂ ਹੈ ਜਾਂ ਇੱਥੇ ਦਾ ਸ਼ਹਿਰੀ ਸਿੱਖ ਹੈ, ਉਹ ਕਾਂਗਰਸ 'ਤੇ ਫੇਥ ਕਰਦਾ। ਔਰ ਉਹਨਾਂ ਨੇ ਵੋਟਾਂ ਦੋ ਦੋ ਹਜ਼ਾਰ ਦੋ 'ਚ ਵੀ ਪਾਈਆਂ, ਦੋ ਹਜ਼ਾਰ ਸਤਾਰਾਂ 'ਚ ਵੀ ਪਾਈਆਂ। ਇਸੇ ਕਰਕੇ ਤੁਸੀਂ ਦੇਖੋ ਲੋਕ ਸਭਾ ਦੀਆਂ ਸੀਟਾਂ, ਲੁਧਿਆਣੇ ਦੀ ਸੀਟ ਜਿੱਥੇ ਵਪਾਰੀਆਂ ਦਾ ਵੋਟ ਹੈ, ਉੱਥੋਂ ਅਮਰਿੰਦਰ ਰਾਜਾ ਵੜਿੰਗ ਜਿੱਤਦੇ ਆ। ਜਲੰਧਰ ਵਪਾਰੀਆਂ ਦਾ ਗੜ੍ਹ ਹੈ ਸ਼ਹਿਰੀ ਖੇਤਰ, ਅੰਮ੍ਰਿਤਸਰ ਸ਼ਹਿਰੀ ਖੇਤਰ ਵਪਾਰੀਆਂ ਦਾ ਗੜ੍ਹ ਹੈ, ਇੱਥੋਂ ਕਾਂਗਰਸ ਜਿੱਤੀ ਆ। ਇਹਦਾ ਮਤਲਬ ਕਾਂਗਰਸ ਦੇ ਨਾਲ ਸ਼ਹਿਰੀ ਵਰਗ ਦਾ ਖੇਤਰ ਦਾ ਵੋਟ ਜੁੜਿਆ ਹੋਇਆ। ਲੇਕਿਨ ਪ੍ਰਤਾਪ ਸਿੰਘ ਬਾਜਵਾ ਦਾ ਜਿਵੇਂ ਇਹ ਰੌਲਾ ਪੈ ਗਿਆ ਇੱਕਦਮ, ਠੀਕ ਹੈ ਨਾ, ਔਰ ਅਮਨ ਅਰੋੜਾ ਨੇ ਸਿੱਧਾ ਚੈਲੰਜ ਕੀਤਾ ਕਿ ਮੈਂ ਉਧੇੜ ਕੇ ਰੱਖ ਦੂੰਗਾ, ਵਨ ਟੂ ਵਨ ਮੇਰੇ ਨਾਲ ਆ ਜਾਓ, ਜਗ੍ਹਾ ਵੀ ਤੁਹਾਡੀ, ਟਾਈਮ ਵੀ ਤੁਹਾਡਾ। ਹੁੰਦਾ ਕੀ ਹੈ, ਤੁਸੀਂ ਫਿਰ ਉਸ ਚੀਜ਼ ਨੂੰ ਫੇਸ ਨਹੀਂ ਕਰ ਪਾ ਰਹੇ, ਫੇਸ ਨਹੀਂ ਕਰ ਪਾ ਰਹੇ ਤੇ ਤੁਹਾਡਾ ਨੁਕਸਾਨ ਜਾਇਜ਼ ਹੈ। ਔਰ ਪੂਰੀ ਪਾਰਟੀ ਜਿਹੜੀ ਉਹ ਘਿਰ ਗਈ ਹੈ ਇਸ ਮਸਲੇ 'ਚ। ਹੁਣ ਕਾਂਗਰਸ ਕੋਲ ਵਿਕਲਪ ਤਾਂ ਬਦਲ ਬਚਦੇ ਹੈ ਕਿ ਪਾਰਟੀ ਦੇ ਵਿੱਚ ਨਵੇਂ ਚਿਹਰੇ ਅੱਗੇ ਲਿਆਏ ਜਾਣ, ਉਹ ਚਿਹਰੇ ਲਿਆਏ ਜਾਣ ਜਿਹੜੇ ਪਾਰਟੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ aam admi party ਦਾ ਦਮਦਾਰ ਤਰੀਕੇ ਨਾਲ ਮੁਕਾਬਲਾ ਕਰ ਸਕਣ, ਤੱਥਾਂ ਦੇ ਆਧਾਰ 'ਤੇ ਗੱਲ ਕਰ ਸਕਣ ਤੇ ਜਿਹਦਾ ਦਾਮਨ ਵੀ ਸਾਫ਼ ਹੋਵੇ, aam admi party ਲਾ ਐਲੀਗੇਸ਼ਨ ਲਾਉਣ ਜੋਗੀ ਵੀ ਨਾ ਹੋਵੇ, ਉੱਥੇ ਉੱਥੇ ਆ ਕੇ ਗੱਲ ਕਰ ਲੈਣ। ਹੁਣ ਹੁੰਦਾ ਕੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਵਿਧਾਨ ਸਭਾ 'ਚ ਤਾਂ ਪੂਰੀ ਚੱਕ ਕੇ ਰੱਖਦੇ ਕੰਮ, ਉਹ ਤਾਂ ਤਾੜੀ 'ਤੇ ਤਾੜੀ ਮਾਰ ਕੇ ਕਹਿੰਦੇ ਆ ਬਕ ਕਿਵੇਂ ਫਿਰ ਬੱਸਾਂ ਕਿੱਥੋਂ ਬਣੀਆਂ, ਇੰਨੀ ਕੀ ਗੱਲ ਕਹਿੰਦੇ ਆ ਅਤੇ ਕਾਂਗਰਸ ਲਾ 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 ਹੋ ਜਾਂਦੀ। ਜਦੋਂ ਉਹ ਕਹਿੰਦੇ ਆ ਹਾਂ ਫਿਰ ਦੱਸੀਏ ਕੌਣ ਸੋਨੇ ਦੀ ਸਮਗਲਿੰਗ ਕਰਦਾ ਰਿਹਾ, ਕਿੱਥੋਂ ਆਉਂਦਾ ਰਿਹਾ, ਉੱਥੇ ਕਾਂਗਰਸ ਹਿੱਲ ਜਾਂਦੀ ਪੂਰੀ। ਹੁਣ ਸਮੱਸਿਆ ਹੈਗੀ ਹੈ ਕਿ ਕਾਂਗਰਸ ਕੋਲ ਰਸਤੇ ਜਿਹੜੇ ਆ ਨਾ ਉਹ ਬਦਲਾਅ ਦੇ ਆ, ਕਿਉਂਕਿ ਕਾਂਗਰਸ ਹਜੇ ਸਤਾਈ ਪੁਆਇੰਟ ਜ਼ੀਰੋ ਅੱਠ ਪਰਸੈਂਟ ਵੋਟ ਦੇ ਉੱਤੇ ਪੰਜਾਬ 'ਚ ਅੱਜ ਹੈਗੀ ਆ, ਜੋ ਮੇਰਾ ਸਰਵੇਖਣ ਕਹਿੰਦਾ ਸਤਾਈ ਪਰਸੈਂਟ ਕ੍ਰੋਸ ਕਰਦੀ ਆ, ਅਤੇ ਤੇਤੀ ਚੌਂਤੀ ਪਰਸੈਂਟ 'ਤੇ ਤੇਤੀ ਪਰਸੈਂਟ ਦੇ ਕਰੀਬ ਸਰਕਾਰ ਬਣ ਜਾਂਦੀ ਹੈ, ਆਰਾਮ ਨਾਲ ਬਣ ਜਾਣੀ ਹੈ। ਔਰ ਸੱਤ ਪਰਸੈਂਟ ਵੋਟ ਕਾਂਗਰਸ ਨੂੰ ਵਧਾਉਣ ਦੀ ਲੋੜ ਹੈ। ਉਹਦੇ ਲਈ ਵਧਾਉਣ ਲਈ ਇਹਨਾਂ ਨੂੰ ਪਹਿਲਾਂ ਤਾਂ ਇੱਕ ਹਿੰਦੂ ਚਿਹਰਾ ਸੁਨੀਲ ਜਾਖੜ ਦੇ ਕੱਦ ਦਾ ਲਿਆਉਣਾ ਪਵੇਗਾ, ਜਿਹੜਾ ਸ਼ਹਿਰੀ ਖੇਤਰ ਦੀਆਂ ਵੋਟਾਂ ਨੂੰ ਪ੍ਰਭਾਵਿਤ ਕਰ ਰਵੇ, ਜਿਹੜਾ ਅਮਨ ਅਰੋੜਾ aam admi party ਦੇ ਪ੍ਰਧਾਨ ਨੇ ਉਹਨਾਂ ਦਾ ਮੁਕਾਬਲਾ ਕਰ ਲਵੇ। ਇੱਕ ਇਹਨਾਂ ਨੂੰ ਫਾਇਰ ਬ੍ਰਾਂਡ ਡਿਫੈਂਸ ਵਾਲਾ ਨਹੀਂ ਚਾਹੀਦਾ ਕਿ ਜਿਹੜਾ ਪਿੱਛੇ ਹੀ ਭੱਜੀ ਜਾਵੇ, ਜਿਹੜਾ ਅਫੈਂਸਿਵ ਹੋਵੇ, ਜਿਹੜਾ ਅਗਰੈਸਿਵ ਹੋਵੇ, ਜਿਹੜਾ ਪ੍ਰਹਾਰ ਕਰਨਾ ਜਾਣਦਾ ਹੋਵੇ, ਜਿਹੜਾ ਵਾਰ ਕਰਨਾ ਜਾਣਦਾ ਹੋਵੇ, ਉਹ ਹਿੰਦੂ ਚਿਹਰਾ ਅੱਗੇ ਲਿਆਉਣਾ ਪੈਣਾ। ਫਿਰ ਇਹਨਾਂ ਨੂੰ ਪੰਜਾਬ ਦੀ ਪ੍ਰਧਾਨਗੀ ਆ ਜਾਂ ਨੇਤਾ ਪ੍ਰਤੀਪੱਖ ਦੇ ਤੌਰ 'ਤੇ ਇੱਕ ਜੱਟ ਸਿੱਖ ਚਿਹਰਾ, ਜਿਹਦੀ ਸ਼ਹਿਰੀ ਵਰਗ ਦੇ ਵਿੱਚ ਵੀ ਜਿਹੜਾ ਵਾ ਪ੍ਰਮਾਣਿਤ ਹੋਵੇ ਔਰ ਜਿਹੜਾ ਪੇਂਡੂ ਖੇਤਰ 'ਚ ਵੀ ਲੋਕ ਉਹਨੂੰ ਪਿਆਰ ਕਰਦੇ ਹੋਣ, ਔਰ ਇੱਦਾਂ ਦੇ ਚਿਹਰਿਆਂ ਨੂੰ ਅੱਗੇ ਲਿਆਉਣਾ ਪੈਣਾ। ਪਾਰਟੀ ਨੇ ਫੇਰ ਰਿੜ੍ਹਨਾ। ਪਾਰਟੀ ਦੇ ਦੋ ਪਹੀਏ ਆ, ਇੱਕ ਵਿਧਾਨ ਸਭਾ ਦਾ ਵਿਰੋਧੀ ਦਲ ਦਾ ਨੇਤਾ ਤੇ ਇੱਕ ਪੰਜਾਬ ਦਾ ਪ੍ਰਧਾਨ, ਇਹ ਦੋਨੋਂ ਪਹੀਆਂ ਦੇ ਵਿੱਚ ਬੈਲੈਂਸ ਰੱਖਣਾ ਪੈਣਾ। ਔਰ ਜੇ ਚੀਜ਼ਾਂ ਨੂੰ ਬੈਲੈਂਸ ਨਹੀਂ ਰੱਖ ਪਾਉਣਗੇ, ਕਾਂਗਰਸ ਪੰਜਾਬ 'ਚ ਖੜ੍ਹੀ ਨਹੀਂ ਹੋ ਸਕਦੀ, ਕਿਉਂਕਿ ਕਾਂਗਰਸ ਅੱਗੇ ਗੁੱਟਬਾਜੀ 'ਚ ਉਲਝੀ ਹੋਈ ਹੈ ਔਰ ਇੱਦਾਂ ਦੇ ਚਿਹਰੇ ਪੰਜਾਬ ਕਾਂਗਰਸ 'ਚ ਅੱਗੇ ਲਿਆਉਣਾ ਅੱਜ ਮਜਬੂਰੀ ਬਣ ਗਈ ਹੈ, ਕਿਉਂਕਿ ਜਿਸ ਤਰ੍ਹਾਂ ਇਹ ਪ੍ਰਤਾਪ ਬਾਜਵਾ ਘਿਰਿਆ ਸੈਨਾਪਤੀ ਕਾਂਗਰਸ ਦਾ, ਪੂਰੀ ਕਾਂਗਰਸ ਦੇ ਮਤਲਬ ਚਿਹਰਿਆਂ ਨੂੰ ਤਾਂ ਦੇਖੋ, ਉਹਨਾਂ ਦੇ ਰੰਗ ਉੜੇ ਪਏ ਆ, ਕੋਈ ਗੱਲ ਕਰ ਹੀ ਨਹੀਂ ਪਾ ਰਿਹਾ ਚੱਜ ਨਾਲ, ਕਿਉਂਕਿ ਉਹਨਾਂ ਨੂੰ ਉਮੀਦ ਹੀ ਨਹੀਂ ਸੀ aam admi party ਇੰਨੀ ਅਗਰੈਸਿਵ ਤਰੀਕੇ ਨਾਲ ਕੰਮ ਕਰੇਗੀ। ਅੱਜ ਤੱਕ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਸਿਆਸਤ ਕਰਦੀਆਂ ਆਈਆਂ, ਬਿਆਨਬਾਜ਼ੀ ਚੱਲਦੀ ਆਈ ਹੈ। ਕਈ ਵਾਰ ਲੋ ਤੁਸੀਂ ਦੇਖਿਆ ਹੋਣਾ ਲੋਕ ਸਭਾ 'ਚ ਵੀ ਜਿਹੜਾ ਕੇਂਦਰ ਲੀਡਰਸ਼ਿਪ ਕਹਿੰਦੇ ਜੀ ਰਾਹੁਲ ਗਾਂਧੀ ਦੇ ਪਾਕਿਸਤਾਨ ਨਾਲ ਲਿੰਕ ਹੈ ਜੀ, ਅਤੇ ਉਹਦੇ 'ਚ ਜਿਹੜਾ ਵਾ ਕਦੀ ਐਫ ਆਈ ਆਰ ਨਹੀਂ ਹੁੰਦੀ ਸੀ, ਠੀਕ ਹੈ ਨਾ। ਲੇਕਿਨ ਇਹਦੇ 'ਚ ਐਫ ਆਈ ਆਰ ਦੇ ਕੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਜਿਹੜੇ ਆ ਹੋਰ ਤਰ੍ਹਾਂ ਦੀ ਰਾਜਨੀਤੀ ਕਰਦੇ ਹਾਂ, ਅਤੇ ਕਾਂਗਰਸ ਨੇ ਕਦੀ ਇੱਦਾਂ ਦੀ ਉਮੀਦ ਰਾਜਨੀਤੀ ਦੀ ਕੀਤੀ ਨਹੀਂ ਸੀਗੀ।
ਡਾਕਟਰ ਸਾਹਿਬ, ਤੁਸੀਂ ਜਿਵੇਂ ਗੱਲ ਆਖੀ ਕਿ ਕਿਸੇ ਨਵੇਂ ਚਿਹਰੇ ਦੀ ਲੋੜ ਹੋ ਸਕਦੀ ਹੈ, ਕੋਈ ਬੇਦਾਗ ਚਿਹਰਾ ਹੋ ਸਕਦਾ ਆ, ਕੀ ਐਂ ਹੋ ਸਕਦਾ ਆ ਕਿ ਪ੍ਰਤਾਪ ਸਿੰਘ ਬਾਜਵਾ ਹੀ ਬਦਲ ਦਿੱਤੇ ਜਾਣ? ਬਹੁਤ ਇਹ ਤੀਵਰਤਾ ਨਾਲ ਸਵਾਲ ਚੱਲਦਾ।
ਉਹ ਦੇਖੋ ਦੋਨੋਂ ਪਾਸੇ ਹੋਣਾ ਪੈਣਾ। ਪੰਜਾਬ ਦੀ ਪ੍ਰਧਾਨਗੀ ਵੀ ਨਵੇਂ ਚਿਹਰੇ ਕੋ ਆਉਣੀ ਹੈ, ਉਹਦੇ ਵਾਸਤੇ ਆਲਰੇਡੀ ਡਿਸਾਈਡਡ ਲਗਭਗ ਹੋ ਚੁੱਕਾ ਹੋਇਆ।
ਕੌਣ ਹੋ ਸਕਦਾ?
ਦੇਖੋ ਹਜੇ ਕੁਛ ਵੀ ਹੋ ਸਕਦਾ, ਬੜੇ ਚਿਹਰੇ ਆ ਯਾਰ ਪੰਜਾਬ ਦੇ ਵਿੱਚ। ਨਵਜੋਤ ਸਿੰਘ ਸਿੱਧੂ ਵੀ ਸਾਈਡ 'ਤੇ ਬੈਠੇ, ਹਜੇ ਕੁਛ ਨਹੀਂ ਪਤਾ ਕਾਂਗਰਸ ਹਾਈ ਕਮਾਂਡ ਉਹਨਾਂ ਨੂੰ ਮਨਾ ਕੇ ਕਵੇ ਆ ਜਾਓ, ਕੁਛ ਵੀ ਨਹੀਂ ਹੋ ਸਕਦਾ ਯਾਰ। ਹੁਣ ਪੰਜਾਬ ਦੇ ਵਿੱਚ ਜਿਹੜੇ ਸ਼ਹਿਰੀ ਖੇਤਰ ਦੇ ਵਿੱਚ ਪ੍ਰਮਾਣਿਤ ਚਿਹਰੇ ਨੇ, ਮੰਨ ਲਓ ਮੈਂ ਕਹਿ ਦਿੰਦਾ ਪ੍ਰਗਟ ਸਿੰਘ ਪ੍ਰਮਾਣਿਤ ਚਿਹਰਾ ਸ਼ਹਿਰੀ ਖੇਤਰ ਦਾ, ਤੱਥਾਂ ਦੇ ਆਧਾਰ 'ਤੇ ਬੋਲ ਲੈਂਦਾ, ਵਿਧਾਨ ਸਭਾ 'ਚ ਵੀ ਚੰਗਾ ਬੋਲ ਲੈਂਦਾ, ਤੀਜੀ ਵਾਰ ਦਾ ਐਮ ਐਲ ਏ ਹੈ। ਰਾਣਾ ਗੁਰਜੀਤ ਹੈ, ਸ਼ਹਿਰੀ ਖੇਤਰ ਦੇ ਵਿੱਚ ਉਹਦਾ ਆਪਣਾ ਆਧਾਰ ਹੈ, ਵਪਾਰੀ ਹੈ, ਵਪਾਰੀਆਂ ਨਾਲ ਸਾਂਝ ਹੈ, ਪੇਂਡੂ ਖੇਤਰ 'ਚ ਵੀ ਹੈਗਾ ਅਤੇ ਫਿਰ ਸੀਟਾਂ ਨੂੰ ਜਿੱਤਣਾ ਵੀ ਜਾਣਦਾ। ਜਿਹਨੇ ਪ੍ਰਧਾਨ ਮੰਤਰੀ ਦੇ ਮੁੰਡੇ ਇੰਦਰ ਕੁਮਾਰ ਗੁਜਰਾਲ ਦੇ ਮੁੰਡੇ ਨੂੰ, ਨਰੇਸ਼ ਗੁਜਰਾਲ ਨੂੰ ਹਰਾਇਆ ਹੋਵੇ ਲੋਕ ਸਭਾ 'ਚ, ਕੋਈ ਰਾਣੇ 'ਚ ਦਮ ਹੋਊਗਾ। ਅਨੰਦਪੁਰ ਸਾਹਿਬ ਦੀ ਸੀਟ ਮੰਗਦੇ ਰਹੇ ਆ, ਦੇ ਦਿੰਦੇ ਤੇ ਸ਼ਾਇਦ ਅਨੰਦਪੁਰ ਸਾਹਿਬ ਦੀ ਸੀਟ ਵੀ ਨਿਕਲ ਆਉਂਦੀ, ਸੀਟ ਨਹੀਂ ਦਿੱਤੀ ਗਈ। ਔਰ ਮੁੰਡਾ ਫਿਰ ਉਹਨਾਂ ਨੇ ਆਪਣਾ ਰਾਣਾ ਇੰਦਰ ਪ੍ਰਤਾਪ ਆਜ਼ਾਦ ਜਿਤਾਇਆ, ਉਹਦੇ 'ਚ ਵੀ ਦਮ ਹੈਗਾ। ਦਮ ਜੇ ਆਪਾਂ ਗੱਲ ਕਰੀਏ ਕਿ ਹੋਰ ਚਿਹਰੇ ਜਿਹੜੇ ਸ਼ਹਿਰੀ ਖੇਤਰ 'ਚ ਹੈਗੇ ਆ, ਸੁਖਜਿੰਦਰ ਰੰਧਾਵਾ ਵੀ ਹੈਗੇ ਆ, ਲੋਕ ਸਭਾ ਦੇ ਮੈਂਬਰ ਹੈਗੇ ਨੇ, ਮੈਂਬਰ ਪਾਰਲੀਮੈਂਟ ਨੇ, ਰਾਜਸਥਾਨ ਦੇ ਇੰਚਾਰਜ ਰਹਿ ਚੁੱਕੇ ਆ, ਗੁਰਦਾਸਪੁਰ ਤੋਂ ਲੰਬੇ ਸਮੇਂ ਤੋਂ ਉਹਨਾਂ ਦੇ ਫਾਦਰ ਸੰਤੋਖ ਸਿੰਘ ਰੰਧਾਵਾ ਬੜੇ ਤਿੱਖੇ ਔਰ ਡੰਡੇ ਵਾਲੇ ਪ੍ਰਧਾਨ ਹੁੰਦੇ ਸੀ। ਮੈਂ ਤਾਂ ਉਹਨਾਂ ਨਾਲ ਕੰਮ ਕੀਤਾ ਔਰ ਉਹ ਉਹ ਉਹਨਾਂ ਦੇ ਖੂਨ 'ਚ ਹੈ ਕਾਂਗਰਸ ਨੂੰ ਕਿਵੇਂ ਚਲਾਉਣਾ ਹੈਗਾ। ਉਹ ਵੀ ਚੰਗੇ ਲੀਡਰ ਹੈਗੇ, ਇੱਦਾਂ ਦੀ ਗੱਲ ਨਹੀਂ। ਕਾਂਗਰਸ ਕੋਲ ਲੀਡਰਾਂ ਦੀ ਕਮੀ ਨਹੀਂ ਹੈਗੀ, ਕਾਂਗਰਸ ਕੋਲ ਬਹੁਤ ਲੀਡਰ ਹੈਗੇ ਆ। ਜਲੰਧਰ ਤੋਂ ਅਵਤਾਰ ਹੈਨਰੀ ਹੈਗੇ ਆ, ਅਨੁਸ਼ਾਸਨ ਕਮੇਟੀ ਪੰਜਾਬ ਦੇ ਚੇਅਰਮੈਨ ਹੈਗੇ ਆ, ਸ਼ਹਿਰੀ ਖੇਤਰ 'ਚ ਬੈਠੇ ਆ, ਉਸ ਖੇਤਰ 'ਚੋਂ ਲਗਭਗ ਦੋ ਵਾਰ ਉਹ ਆਪ ਜਿੱਤ ਗਏ, ਦੋ ਵਾਰ ਉਹਨਾਂ ਦਾ ਬੇਟਾ ਜਿੱਤ ਗਿਆ। ਉੱਨੀ ਸੌ ਬਾਨਵੇਂ ਤੋਂ ਸਤਾਨਵੇਂ ਵੀ ਜਿੱਤੇ, ਸਤਾਨਵੇਂ ਤੋਂ ਦੋ ਹਜ਼ਾਰ ਵੀ ਜਿੱਤੇ, ਦੋ ਹਜ਼ਾਰ ਤੋਂ ਦੋ ਹਜ਼ਾਰ ਸੱਤ ਵੀ ਜਿੱਤੇ, ਤਿੰਨ ਵਾਰ ਉਹ ਜਿੱਤ ਚੁੱਕੇ ਆ। ਦੋ ਵਾਰ ਉਹਨਾਂ ਦਾ ਮੁੰਡਾ ਜਿੱਤ ਚੁੱਕਾ, ਪੰਜ ਵਾਰ ਜਿੱਤ ਗਏ। ਪੰਜਾਬ ਦੇ ਮੰਤਰੀ ਵੀ ਰਹਿ ਚੁੱਕੇ ਆ, ਜੱਟ ਵੀ ਹੈਗੇ ਨੇ, ਸ਼ਹਿਰੀ ਖੇਤਰ 'ਚ ਵੀ ਮਜ਼ਬੂਤ ਹੈ, ਪਿੰਡਾਂ 'ਚ ਵੀ ਮਜ਼ਬੂਤ ਹੈ, ਬਹੁਤ ਹੈਗੇ ਲੀਡਰ ਯਾਰ ਪੰਜਾਬ ਦੇ ਵਿੱਚ। ਕਾਂਗਰਸ ਕੋਲ ਲੀਡਰਾਂ ਦੀ ਕਮੀ ਨਹੀਂ। ਹੁਣ ਜੇ ਜ਼ਿਆਦਾ ਆਧਾਰ ਕਰੀਏ ਤਾਂ ਮੈਨੂੰ ਲੱਗਦਾ ਪ੍ਰਗਟ ਸਿੰਘ ਵੀ ਬਹੁਤ ਉੱਚਾ ਹੈਗੇ ਆ। ਉਸ ਤੋਂ ਇਲਾਵਾ ਵੀ ਹੋਰ ਵੀ ਕਾਂਗਰਸ ਕੋਲ ਲੀਡਰਾਂ ਦੀ ਕੋਈ ਮੋਹਾਲੀ ਤੋਂ ਬਲਵੀਰ ਸਿੱਧੂ ਹੈਗੇ ਆ, ਚੰਗੇ ਲੀਡਰ ਨੇ। ਤਾਂ ਇਸ ਕਰਕੇ ਬੇਸਿਕ ਇਹ ਹੈਗਾ, ਕਿਉਂਕਿ ਇਹ ਸਾਰੇ ਉਹ ਲੀਡਰ ਕਹਿ ਰਹੇ ਆ ਜਿਨ੍ਹਾਂ ਦਾ ਸ਼ਹਿਰਾਂ ਦੇ ਵਿੱਚ ਆਧਾਰ ਹੈ। ਬਲਵੀਰ ਸਿੱਧੂ ਮੋਹਾਲੀ ਨੂੰ ਰਿਪਰੈਜ਼ੈਂਟ ਕਰਦੇ ਆ ਔਰ ਸ਼ਹਿਰੀ ਖੇਤਰ ਤੋਂ ਆਉਂਦੇ ਨੇ, ਉਹਨਾਂ ਨਾਲ ਆਧਾਰ ਸ਼ਹਿਰੀ ਖੇਤਰਾਂ 'ਚ ਵੀ ਹੈਗਾ, ਹਮਲਾਵਰ ਵੀ ਰਹੇ ਨੇ।
ਹਮਲਾਵਰ ਵੀ ਰਹੇ ਨੇ ਉਹ। ਹੂੰ
ਮੈਂ ਹੁਣ ਜਿਵੇਂ ਰਾਣਾ ਗੁਰਜੀਤ ਦੀ ਗੱਲ ਕਰਦਾ, ਵਪਾਰੀ ਵਪਾਰੀ ਵੀ ਹੈ, ਚਲੋ ਦੁਬਾਰਾ ਗੱਲ ਕਰਦੇ ਚੰਗਾ ਨਹੀਂ ਲੱਗਦਾ, ਲੇਕਿਨ ਆਪਣਾ ਉਹਨਾਂ ਦਾ ਲੋਕ ਉਹਨਾਂ ਨੂੰ ਲਾਈਕ ਕਰਦੇ ਆ, ਉਹਨਾਂ ਨੂੰ ਰਾਣੇ ਦਾ ਵਰਕਿੰਗ ਸਟਾਈਲ ਲਾਈਕ ਕਰਦੇ ਆ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਕਾਂਗਰਸ ਕੋਲ ਲੀਡਰਾਂ ਦੀ ਕਮੀ ਨਹੀਂ। ਹਾਂ, ਜਿਹੜਾ ਕੋਸ਼ਿਸ਼ ਕਾਂਗਰਸ ਹੁਣ ਉਹ ਕਰਨੀ ਪੈਣੀ ਹੈ ਕਿ ਜਿਹਦਾ ਉੱਤੇ ਸ਼ਹਿਰੀ ਖੇਤਰ ਵਿਸ਼ਵਾਸ ਕਰੇ, ਕਿਉਂਕਿ ਇਹ ਬਹੁਤ ਮੁਸ਼ਕਲ ਹੋਣਾ ਜਾਖੜ ਤੇ ਅਮਨ ਅਰੋੜੇ ਦਾ ਕਾਂਗਰਸ ਲਈ ਮੁਕਾਬਲਾ ਕਰਨਾ। ਇਹਨਾਂ ਨੂੰ ਉਸੇ ਬ੍ਰਾਂਡ ਦਾ ਲੀਡਰ ਚਾਹੀਦਾ ਹੈ ਜਿਹੜਾ ਇਹਨਾਂ ਦਾ ਮੁਕਾਬਲਾ ਸ਼ਹਿਰੀ ਖੇਤਰ 'ਚ ਕਰ ਸਕੇ। ਅਮਨ ਅਰੋੜੇ ਨੇ ਜਿੱਦਾਂ ਅਗਰੈਸਿਵ ਹੋ ਕੇ ਕਾਂਗਰਸ ਦੀਆਂ ਧੱਜੀਆਂ ਉਡਾਈਆਂ, ਮੈਂ ਇਹ ਪਹਿਲੀ ਵਾਰ ਸੁਣਿਆ ਕਿ ਅਮਨ ਅਰੋੜਾ ਇੰਨਾ ਅਗਰੈਸਿਵ ਵੀ ਬੋਲ ਲੈਂਦਾ। ਹਾਲਾਂਕਿ ਅਮਨ ਅਰੋੜਾ ਜਿਹੜੇ ਆ ਬੜੇ ਸੁਲਝੇ ਹੋਏ ਲੀਡਰ ਹੈ, ਅਗਰੈਸਿਵ ਇੰਨਾ ਛੇਤੀ ਨਹੀਂ ਬੋਲਦੇ, ਲੇਕਿਨ ਜਿਹੜਾ ਪ੍ਰਤਾਪ ਬਾਜਵੇ ਨੂੰ ਉਹਨਾਂ ਨੇ ਤਿੱਖੇ ਤਰੀਕੇ ਨਾਲ ਘੇਰਿਆ, ਉਹਦੇ ਨਾਲ ਕਾਂਗਰਸ ਸਾਰੀ ਜਿਹੜੀ ਹੈ ਬੈਕਫੁੱਟ 'ਤੇ ਭੱਜੀ ਹੈ। ਇਹ ਕਹਿਣਾ ਬੜਾ ਹੁੰਦਾ ਕਿ ਇੱਕ ਪਾਰਟੀ ਦਾ ਪ੍ਰਧਾਨ ਇੰਨਾ ਅਗਰੈਸਿਵ ਬੋਲੇ। ਸੋ ਇੱਦਾਂ ਦੇ ਲੀਡਰਾਂ ਦਾ ਮੁਕਾਬਲਾ ਕਰਨ ਲਈ ਕਾਂਗਰਸ ਨੂੰ ਆਪਣੀ ਟੀਮ ਤਿਆਰ ਕਰਨੀ ਪੈਣੀ। ਹੁਣ ਸ਼ਹਿਰੀ ਖੇਤਰਾਂ ਦੇ ਵਿੱਚ ਅੱਜ ਦੇਖੋ ਮਨੋਰੰਜਨ ਕਾਲੀਆ ਦਾ ਕੱਦ ਵੱਧ ਗਿਆ ਹੋਇਆ, ਇਹਨਾਂ ਕੋਲ ਸੁਸ਼ੀਲ ਰਿੰਕੂ ਵਰਗਾ ਫਾਇਰ ਬ੍ਰਾਂਡ ਲੀਡਰ ਹੈਗਾ ਦਲਿਤਾਂ ਦਾ, ਸ਼ੀਤਲ ਅੰਗੁਰਾਲ ਇੱਧਰ ਆ ਗਏ ਹੋਏ aam admi party ਤੋਂ, ਨੌਜਵਾਨ ਨੇਤਾ ਹੈਗੇ ਦਲਿਤਾਂ ਦੇ। ਇਹ ਮੁਕਾਬਲਾ ਕਰਨ ਲਈ ਇਹਨਾਂ ਨੂੰ ਸ਼ਹਿਰੀ ਖੇਤਰਾਂ ਦੇ ਇੱਦਾਂ ਦੇ ਲੀਡਰਾਂ ਦੀ ਲੋੜ ਹੈ ਅਤੇ ਲੀਡਰ ਇਹਨਾਂ ਨੂੰ ਪੈਦਾ ਕਰਨੇ ਪੈਣੇ, ਅੱਗੇ ਲਿਆਉਣੇ ਪੈਣੇ। ਕਾਂਗਰਸ ਤਦ ਚੱਲਣੀ ਹੈ ਸਤਾਈ ਪਰਸੈਂਟ ਤੋਂ ਜੇ ਤੁਸੀਂ ਚੌਂਤੀ ਪਰਸੈਂਟ 'ਤੇ ਕਾਂਗਰਸ ਨੂੰ ਲਿਆਉਣਾ, ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤੇ ਉਹਦੇ ਲਈ ਕਾਫੀ ਕੁਛ ਇਹਨਾਂ ਨੂੰ ਕਰਨ ਦੀ ਲੋੜ ਹੈਗੀ ਹੈ। ਨਵੀਂ ਲੀਡਰਸ਼ਿਪ, ਨੌਜਵਾਨ ਲੀਡਰਸ਼ਿਪ ਨੂੰ ਵੀ ਅੱਗੇ ਲਿਆਉਣ ਦੀ ਲੋੜ ਹੈ ਔਰ ਮੈਨੂੰ ਲੱਗਦਾ ਹੈ ਕਾਂਗਰਸ 'ਚ ਬੜੀ ਛੇਤੀ ਹੀ ਹੁਣ ਬਦਲਾਵ ਹੋਵੇਗਾ।
ਠੀਕ ਹੈ, ਬਦਲਾਵ ਜ਼ਰੂਰ ਹੋ ਸਕਦੇ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸਮੇਂ ਤੇ ਮੁਨਹੱਸਰ ਹੈ, ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।